ਫਿਰ ਦੁੱਧ ਤਾਂ ਦੁੱਧ, ਉਹ ਮੂਤ, ਗੋਹਾ, ਹਰ ਚੀਜ਼ ਉਹਦੀ ਵਿਕਦੀ ਆ। ਦੂਜੇ ਪਾਸੇ ਜੱਟ ਦੇ ਘਰ 'ਚ ਉਹੀ ਮੱਝ ਬੰਨੀ ਹੋਵੇ, ਉਹ ਸੌਰੀ ਗਾਂ, ਉਹੀ ਗਾਂ ਬੰਨੀ ਹੋਵੇ, ਬਲੈਤੀ ਗਾਂ ਹੋਵੇ, ਦੁੱਧ ਤਾਂ ਉਹ ਦਿੰਦੀ ਆ, ਪਰ ਕਦੀ ਇਦਾਂ ਹੋਇਆ ਕਿ ਪਿੰਡ ਦੇ ਵਿੱਚ ਉਹਦੀ ਕੋਈ ਆਇਆ ਹੋਵੇ ਵੀ ਯਾਰ ਤੁਹਾਡੇ ਗਾਂ ਬੰਨੀ ਹੋਈ ਆ ਤੇ ਅਸੀਂ ਸੇਵਾ ਕਰਨੀ ਆ? ਨਹੀਂ, ਇਦਾਂ ਨਹੀਂ ਹੁੰਦਾ, ਹਨਾ, ਇਦਾਂ ਹੁੰਦਾ ਨਹੀਂ। ਬਲਕਿ ਉਲਟਾ ਜੱਟ ਦੇ ਨਾਲ ਇਹ ਖਹਿਬਾਜ਼ੀ ਹੁੰਦੀ ਆ ਕਿ ਯਾਰ ਤੁਸੀਂ ਦੁੱਧ ਦੁੱਧ ਲੈਂਦੇ ਹੋ ਗਾਵਾਂ ਤੋਂ ਤੇ ਫਿਰ ਗਾਵਾਂ ਨੂੰ ਤੁਸੀਂ ਜਦੋਂ ਫੰਡਰ ਹੋ ਜਾਂਦੀਆਂ ਤੁਸੀਂ ਛੱਡ ਦਿੰਦੇ ਹੋ, ਇਹ ਉਹ ਬੜੀਆਂ ਟਿੱਚਰਾਂ ਕਰਦੇ ਨੇ। ਮੈਂ ਕਿਹਾ ਯਾਰ ਤੁਸੀਂ ਡੇਅਰੀ ਫਾਰਮ ਕਿਉਂ ਕਰਨਾ? ਡੇਅਰੀ ਦੇ ਵਿੱਚ ਤੁਸੀਂ ਡੇਅਰੀ ਦੇ ਵਿੱਚ ਗਾਵਾਂ ਰੱਖਣੀਆਂ ਨੇ, ਦੁੱਧ ਲਓਗੇ, ਦੁੱਧ ਚੋਵੋਗੇ, ਵੇਚੋਗੇ, ਉਹਦੀ ਬਜਾਏ ਤੁਸੀਂ ਗਊਸ਼ਾਲਾ ਕਿਉਂ ਨਹੀਂ ਕਰਦੇ? ਕਹਿੰਦਾ ਯਾਰ ਸਾਡਾ ਗਊਸ਼ਾਲਾ ਨਾਲ ਤਾਂ ਕੋਈ ਲੈਣਾ ਦੇਣਾ ਹੀ ਨਹੀਂ। ਮੈਂ ਕਿਹਾ ਯਾਰ ਕੰਮ ਤਾਂ ਉਹੀ ਆ, ਕੰਮ ਸਾਰਾ ਉਹੀ ਆ, ਸਿਰਫ ਉਹਦੇ ਉੱਤੇ ਬੋਰਡ ਲੱਗਣਾ ਡੇਅਰੀ ਫਾਰਮ ਦਾ। ਡੇਅਰੀ ਫਾਰਮ ਦੀ ਜਗ੍ਹਾ ਜੇ ਤੁਸੀਂ ਗਊਸ਼ਾਲਾ ਦਾ ਬੋਰਡ ਲਾ ਦੋ। ਕਹਿੰਦਾ ਉਹਦੇ ਨਾਲ ਕੀ ਹੋਊਗਾ? ਮੈਂ ਕਿਹਾ ਉਹਦੇ ਨਾਲ ਇਹ ਹੋਊਗਾ ਵੀ ਇੱਕ ਤਾਂ ਤੁਸੀਂ ਮੁੱਲ ਦਾ ਪੱਠਾ ਖਰੀਦੋਗੇ ਜਾਂ ਆਪਣੀ ਜ਼ਮੀਨ ਰੱਖੋਗੇ ਜਿੱਥੇ ਤੁਸੀਂ ਪੱਠਾ ਬੀਜੋਗੇ, ਫਿਰ ਵੱਢੋਗੇ, ਫਿਰ ਲੈ ਕੇ ਆਉਂਗੇ। ਜੇ ਤੁਸੀਂ ਗਊਸ਼ਾਲਾ ਦਾ ਬੋਰਡ ਲਾਤਾ ਤੇ ਹਿੰਦੂ ਭਰਾ ਕਹਿਣਗੇ ਲੈ ਵੀ ਸਿੱਖਾਂ ਨੇ ਗਊਸ਼ਾਲਾ ਕੀਤੀ ਆ, ਤੇ ਉਹਨਾਂ ਨੇ ਤਾਂ ਜਾਣਾ ਹੀ ਆ ਨਾ, ਉਹਨਾਂ ਨੂੰ ਤਾਂ ਪੰਡਤਾਂ ਨੇ ਕਹਿਣਾ ਹੀ ਆ ਨਾ ਕਿ ਗਿਆਰਾਂ ਕਿਲੋ, ਇੱਕੀ ਕਿਲੋ, ਇਕਵੰਜਾ ਕਿਲੋ, ਇੱਕ ਸੌ ਇੱਕ ਕਿਲੋ ਪੱਠਾ ਤੁਸੀਂ ਗਊ ਨੂੰ ਪਾਣਾ, ਤੇ ਰੋਜ਼ ਸਵੇਰ ਤੋਂ ਸ਼ਾਮ ਤੱਕ ਹਿੰਦੂ ਉੱਥੇ ਗਊਸ਼ਾਲਾ ਦੇ ਵਿੱਚ ਪੱਠਾ ਪਾ ਰਹੇ ਨੇ, ਸੇਵਾ ਕਰ ਰਹੇ ਨੇ, ਹਨਾ। ਸਿਰਫ ਬੋਰਡ ਦੀ, ਸਿਰਫ ਸੋਚਣ ਦੀ ਉਹ ਆ ਕਿ ਤੁਸੀਂ ਡੇਅਰੀ ਫਾਰਮ ਦੀ ਜਗ੍ਹਾ ਜੇ ਗਊਸ਼ਾਲਾ ਦਾ ਬੋਰਡ ਲਾਤਾ ਤੇ ਹਿੰਦੂ ਭਰਾਵਾਂ ਨੇ ਆਪ ਹੀ ਆਣਾ ਵੀ ਯਾਰ ਅਸੀਂ ਗਊਸ਼ਾਲਾ 'ਚ ਪੱਠਾ ਦੇਣਾ ਆ, ਅਸੀਂ ਗਊਸ਼ਾਲਾ 'ਚ ਸੇਵਾ ਕਰਨੀ ਆ।